ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਹੀ ਪਊਗਾ, ਇਸ ਤੋਂ ਇਲਾਵਾ ਕੋਈ ਰਾਹ ਬਾਕੀ ਬਚਦਾ ਨਹੀਂ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਸਾਰੇ ਜਾਣਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਇਸ ਵੇਲੇ ਬੀਜੇਪੀ ਦਾ ਹਿੱਸਾ ਨੇ। ਬੀਜੇਪੀ ਪੰਜਾਬ ਦੇ ਵਿੱਚ ਜੇ ਕਹਿ ਲਈਏ ਤਾਂ ਕੈਪਟਨ ਅਮਰਿੰਦਰ ਤੋਂ ਸੀਨੀਅਰ ਕੋਈ ਪੋਲੀਟੀਕਲ ਆਗੂ ਹੈ ਨਹੀਂਗਾ। ਕੈਪਟਨ ਅਮਰਿੰਦਰ ਸਮੇਂ-ਸਮੇਂ ਤੇ ਮੀਡੀਆ ਦੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਆਪਣੇ ਬਿਆਨ ਦਿੰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਨਵਾਂ ਇੰਟਰਵਿਊ ਕੀਤਾ, ਇੱਕ podcast type interview Times Now ਦੇ ਨਾਲ ਕੀਤਾ ਆ। ਉਹਦੇ ਵਿੱਚ ਕੈਪਟਨ ਅਮਰਿੰਦਰ ਨੇ ਇਹ ਚੀਜ਼ਾਂ ਕਹੀਆਂ ਨੇ ਕਿ ਜੇਕਰ ਬੀਜੇਪੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਜਾਂ ਜਿਹੜਾ ਸੁਪਨਾ ਬੀਜੇਪੀ ਦੇਖ ਰਹੀ ਹੈ ਕਿ ਬਾਕੀ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਇੱਕ ਦਿਨ ਐਸਾ ਆਊਗਾ ਜਦੋਂ ਨਿਰੋਲ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਜੂਗੀ, ਤਾਂ ਬੀਜੇਪੀ ਦੇ ਇਸ ਸੁਪਨੇ ਦੇ ਉੱਤੇ ਹੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵਾਰ ਕੀਤਾ। ਦਰਅਸਲ ਵਾਰ ਨਹੀਂ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ, ਬੀਜੇਪੀ ਨੂੰ ਇਹ ਸੱਚਾਈ ਦਿਖਾਈ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਜੇਕਰ ਬੀਜੇਪੀ ਨੇ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ, ਯਾਨੀ ਕਿ ਜਿਹੜੀਆਂ ਵੀਹ ਸੌ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਨੇ, ਜੇਕਰ ਇਹਦੇ ਵਿੱਚ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਉਹ ਸੱਤਾ 'ਚ ਵਾਪਸ ਆਵੇ ਤਾਂ ਬੀਜੇਪੀ ਦੇ ਕੋਲ ਸਿਰਫ ਇੱਕੋ ਵਿਕਲਪ ਹੈ, ਇੱਕੋ ਰਸਤਾ ਕਿ ਉਹ ਚੁੱਪ ਕਰਕੇ ਅਕਾਲੀ ਦਲ ਦੇ ਨਾਲ ਸਮਝੌਤਾ ਕਰੇ। ਕੈਪਟਨ ਅਮਰਿੰਦਰ ਨੇ ਇਹਦੇ ਪਿੱਛੇ ਕਾਰਨ ਵੀ ਦੱਸੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਬੀਜੇਪੀ ਦੇ ਕੋਲ ਹਾਲੇ ਤੱਕ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਆਪਣਾ ਕੈਡਰ ਨਹੀਂ ਹੈ ਕਿ ਜਿਸ ਤਰੀਕੇ ਨਾਲ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਵਿਧਾਨ ਸਭਾ ਚੋਣਾਂ ਤੇ ਉਹ ਆਪਣੇ ਉਮੀਦਵਾਰ ਖੜ੍ਹੇ ਕਰੇ ਤੇ ਬੀਜੇਪੀ ਨੂੰ ਵੋਟਾਂ ਪੈਣ, ਬੀਜੇਪੀ ਦੇ ਸਭ ਤੋਂ ਵੱਧ ਐਮਐਲਏ ਬਣਨ, ਤਾਂ ਜਾ ਕੇ ਬੀਜੇਪੀ ਦੀ ਸਰਕਾਰ ਬਣੂਗੀ। ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ ਹੈ ਕਿ ਬੀਜੇਪੀ ਦਾ ਪੂਰੇ ਪੰਜਾਬ ਦੇ ਵਿੱਚ ਹਾਲੇ ਤੱਕ ਕੈਡਰ ਨਹੀਂ ਹੈ ਤੇ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਨੇ ਸਰਕਾਰ ਬਣਾਉਣੀ ਹੈ ਤਾਂ ਬੀਜੇਪੀ ਨੂੰ ਇਹ ਰਸਤਾ ਚੁਣਨਾ ਪੈਣਾ ਕਿ ਅਕਾਲੀ ਦਲ ਜਿਹੜਾ ਕਿ ਵੀਹ ਸੌ ਵੀਹ ਦੇ ਵਿੱਚ ਬੀਜੇਪੀ ਤੋਂ ਅਲੱਗ ਹੋਇਆ, ਉਹ ਉਹਦੇ ਨਾਲ ਵਾਪਸ ਬੀਜੇਪੀ ਅਲਾਇੰਸ ਕਰੇ, ਵਾਪਸ ਬੀਜੇਪੀ ਗੱਠਜੋੜ ਕਰ ਲੇ। ਤੇ ਕੈਪਟਨ ਇਹ ਮੰਨਦੇ ਨੇ ਕਿ ਜੇਕਰ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਦੁਬਾਰੇ ਹੋ ਜਾਂਦਾ ਤਾਂ ਵੀਹ ਸੌ ਸਤਾਈ ਦੇ ਵਿੱਚ ਪੂਰੇ ਚਾਂਸ ਨੇ ਕਿ ਇਹ ਗੱਠਜੋੜ ਇੱਕ ਵਾਰ ਫਿਰ ਤੋਂ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਸਰਕਾਰ ਆਪਣੀ ਬਣਾ ਸਕਦਾ ਹੈ। ਇਹ ਉਹ ਦਸ ਸਾਲ ਸੀਗੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਕਿਉਂਕਿ ਦੋ ਹਜ਼ਾਰ ਸੱਤ ਵਾਲੀ ਇਲੈਕਸ਼ਨ ਬੀਜੇਪੀ ਗੱਠਜੋੜ ਨੇ ਜਿੱਤੀ ਤੇ ਅਕਾਲੀ ਦਲ ਗੱਠਜੋੜ ਨੇ ਜਿੱਤੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਇਲੈਕਸ਼ਨ ਆਈ, ਫਿਰ ਤੋਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਨੇ ਜਿੱਤ ਹਾਸਲ ਕੀਤੀ ਤੇ ਸਰਕਾਰ ਬਣਾਈ ਤੇ ਲਗਾਤਾਰ ਦਸ ਸਾਲ ਸਰਕਾਰ ਚਲਾਈ ਸੀ।
ਪਰ ਵੀਹ ਸੌ ਵੀਹ ਦੇ ਵਿੱਚ ਜਦੋਂ ਬੀਜੇਪੀ ਦੀ ਕੇਂਦਰ ਸਰਕਾਰ ਨੇ ਖੇਤੀ ਕਾਨੂੰਨ ਲਿਆਂਦੇ ਤਾਂ ਉਸ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਪੰਜਾਬ ਦੇ ਵਿੱਚੋਂ ਅਕਾਲੀ ਦਲ ਦਾ ਹੋਇਆ। ਇਸ ਗੱਲ ਤੇ ਹੋਇਆ ਕਿ ਜਦੋਂ ਬੀਜੇਪੀ ਨੇ ਉਹ ਬਿੱਲ ਦਿਖਾਏ ਸੀ ਖੇਤੀ ਕਾਨੂੰਨਾਂ ਵਾਲੇ, ਤਾਂ ਉਸ ਵੇਲੇ ਅਕਾਲੀ ਦਲ ਨੇ ਸਹਿਮਤੀ ਕਿਉਂ ਜਤਾ ਦਿੱਤੀ। ਇਸ ਕਰਕੇ ਪੰਜਾਬ ਦੇ ਵਿੱਚ ਇੰਨਾ ਵਿਰੋਧ ਹੋਇਆ ਕਿ ਅਕਾਲੀ ਦਲ ਦੇ ਕੋਲ ਇੱਕੋ ਰਸਤਾ ਸੀ ਕਿ ਬੀਜੇਪੀ ਤੋਂ ਪਾਸਾ ਵੱਟ ਲੈਣ। ਅਕਾਲੀ ਦਲ ਨੇ ਉਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਣੀ ਐਮਪੀ ਜਿਹੜੇ ਉਸ ਵੇਲੇ ਕੇਂਦਰੀ ਮੰਤਰੀ ਸੀ ਹਰਸਿਮਰਤ ਕੌਰ ਬਾਦਲ, ਉਹ ਉਹਨਾਂ ਤੋਂ ਅਸਤੀਫਾ ਦਵਾਇਆ, ਮੰਤਰੀ ਮੰਡਲ ਚੋਂ ਬਾਹਰ ਗਏ ਤੇ ਫਿਰ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਆਪਣਾ ਗੱਠਜੋੜ ਤੋੜ ਲਿਆ। ਉਸ ਤੋਂ ਬਾਅਦ ਸ਼ਾਇਦ ਲੱਗਦਾ ਸੀ ਬੀਜੇਪੀ ਨੂੰ ਕਿ ਦੋ ਹਜ਼ਾਰ ਸਤਾਈ ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਹੈ ਕਿ ਉਹਦੇ ਵਿੱਚ ਅਸੀਂ ਕੁਝ ਕਰ ਸਕਦੇ ਹਾਂ, ਪਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਹਨੇਰੀ ਐਸੀ ਚੱਲੀ ਕਿ ਇਸ ਹਨੇਰੀ ਦੇ ਵਿੱਚ ਸਾਰੀਆਂ ਪਾਰਟੀਆਂ ਰੁਲ ਗਈਆਂ ਸੀਗੀਆਂ। ਸਿਰਫ ਇੱਕੋ ਇੱਕ ਕਾਂਗਰਸ ਪਾਰਟੀ ਬਚੀ ਸੀ ਜਿਹਦੇ ਸੋਲਾਂ ਸਤਾਰਾਂ ਜਿਹੜੇ ਵਿਧਾਇਕ ਨੇ ਉਹ ਬਣੇ ਸੀਗੇ। ਖੈਰ, ਉਹ ਪਿਛਲੀਆਂ ਚੋਣਾਂ ਦਾ ਰਿਜ਼ਲਟ ਆ, ਪਰ ਵੀਹ ਸੌ ਸਤਾਈ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਨੇ ਬੀਜੇਪੀ ਨੂੰ ਇੱਕ ਨਵਾਂ ਰਾਹ ਦਿਖਾਇਆ ਕਿ ਬਈ ਜੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਆ ਤਾਂ ਅਕਾਲੀ ਦਲ ਦੇ ਨਾਲ ਤੁਹਾਨੂੰ ਗੱਠਜੋੜ ਕਰਨਾ ਹੀ ਪਊਗਾ। ਕੈਪਟਨ ਅਮਰਿੰਦਰ ਨੇ ਇਸ ਇੰਟਰਵਿਊ ਪੋਡਕਾਸਟ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੀ ਪਿਛਲੀ ਵੀਹ ਸੌ ਚੌਵੀ ਵਾਲੀ ਲੋਕ ਸਭਾ ਚੋਣ ਨਿਕਲ ਕੇ ਗਈ ਹੈ, ਉਹਦੇ ਵਿੱਚ ਉਸ ਤੋਂ ਪਹਿਲਾਂ ਕਿ ਬੀਜੇਪੀ ਦੀ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਬਾਰੇ ਗੱਲਬਾਤ ਚੱਲ ਰਹੀ ਸੀ ਤੇ ਇਸ ਬਾਰੇ ਸੁਖਬੀਰ ਸਿੰਘ ਬਾਦਲ ਦੇ ਨਾਲ ਮੀਟਿੰਗ ਵੀ ਹੋਈ, ਸੁਖਬੀਰ ਸਿੰਘ ਬਾਦਲ ਦੇ ਨਾਲ ਗੱਲਬਾਤ ਚੱਲ ਰਹੀ ਸੀ, ਪਰ ਉਹ ਕਿਸੇ ਕਾਰਨਾਂ ਕਰਕੇ ਸਿਰੇ ਨਹੀਂ ਚੜ੍ਹ ਸਕੀ। ਇਸ ਕਰਕੇ ਫਿਰ ਬੀਜੇਪੀ ਨੇ ਅਲੱਗ ਲੋਕ ਸਭਾ ਦੀ ਚੋਣ ਲੜੀ, ਅਕਾਲੀ ਦਲ ਨੇ ਅਲੱਗ ਲੜੀ। ਅਕਾਲੀ ਦਲ ਸਿਰਫ ਇੱਕ ਸੀਟ ਜਿੱਤ ਪਾਇਆ, ਬਠਿੰਡੇ ਵਾਲੀ, ਜਿੱਥੋਂ ਹਰਸਿਮਰਤ ਕੌਰ ਬਾਦਲ ਫਿਰ ਤੋਂ ਐਮਪੀ ਬਣੇ ਸੀ ਤੇ ਬੀਜੇਪੀ ਦੇ ਹਿੱਸੇ ਜਿਹੜੀ ਇੱਕ ਵੀ ਸੀਟ ਨਹੀਂ ਆਈ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਸੱਤ ਸੀਟਾਂ ਜਿੱਤ ਗਈ ਸੀ। ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਸੱਤਾ ਵਿੱਚ ਸੀ ਤੇ ਉਹਦੇ ਕੋਲ ਤਿੰਨ ਸੀਟਾਂ ਆਈਆਂ ਸੀ, ਦੋ ਸੀਟਾਂ ਆਜ਼ਾਦ ਨੇ ਜਿੱਤੀਆਂ ਸੀ, ਇੱਕ ਸਰਬਜੀਤ ਸਿੰਘ ਖਾਲਸਾ ਸੀ ਤੇ ਦੂਸਰੇ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਦੋ ਆਜ਼ਾਦ ਉਮੀਦਵਾਰ ਜਿੱਤ ਗਏ ਸੀ। ਸੋ ਕੈਪਟਨ ਅਮਰਿੰਦਰ ਨੇ ਤਾਂ ਇਹ ਗੱਲ ਕਹਿ ਦਿੱਤੀ ਹੈ ਕਿ ਬੀਜੇਪੀ ਦੇ ਬੀਜੇਪੀ ਨੂੰ ਅਕਾਲੀ ਦਲ ਦੇ ਨਾਲ ਇਹ ਗੱਠਜੋੜ ਮੁੜ ਤੋਂ ਕਰਨਾ ਪਊਗਾ, ਪਰ ਸਵਾਲ ਇਹ ਹੈ ਕਿ ਕੀ ਇਸ ਵੇਲੇ ਅਕਾਲੀ ਦਲ ਬੀਜੇਪੀ ਦੇ ਨਾਲ ਗੱਠਜੋੜ ਕਰੂਗਾ? ਕਿਉਂਕਿ ਅਕਾਲੀ ਦਲ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਲਗਾਤਾਰ ਦਸ ਸਾਲ ਡਾਊਨਫਾਲ ਦੇ ਵਿੱਚ ਜਾ ਰਿਹਾ ਸੀ, ਪਰ ਹਾਲ ਹੀ ਦੇ ਵਿੱਚ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋਈ, ਉਸ ਨੇ ਅਕਾਲੀ ਦਲ ਨੂੰ ਜਾਂ ਡੁੱਬਦੇ ਜਾਂਦੇ ਅਕਾਲੀ ਦਲ ਨੂੰ ਇੱਕ ਨਵੇਂ ਸਾਹ ਦਿੱਤੇ, ਇੱਕ ਨਵਾਂ ਕਿਨਾਰਾ ਦਿੱਤਾ, ਜਿੱਥੇ ਅਕਾਲੀ ਦਲ ਕਾਂਗਰਸ ਤੇ ਬੀਜੇਪੀ ਨੂੰ ਪਛਾੜਦਾ, ਇੱਥੋਂ ਤੱਕ ਕਿ ਆਜ਼ਾਦ ਉਮੀਦਵਾਰਾਂ ਨੂੰ ਜਾਂ ਪੰਥਕ ਧਿਰਾਂ ਨੂੰ ਪਛਾੜਦਾ ਹੋਇਆ ਦੂਸਰੇ ਨੰਬਰ ਤੇ ਆ ਗਿਆ ਸੀ।
ਤੇ ਇਸ ਨਤੀਜੇ ਨੂੰ ਦੇਖ ਕੇ ਇੰਜ ਲੱਗਿਆ ਕਿ ਜਿਵੇਂ ਅਕਾਲੀ ਦਲ ਮੁੜ ਤੋਂ ਆਪਣੇ ਰਿਵਾਈਵਲ ਦੇ ਵੱਲ ਵਧ ਰਿਹਾ, ਜਿਹੜੇ ਕਿ ਅਕਾਲੀ ਦਲ ਦੇ ਲਈ ਇੱਕ ਚੰਗੇ ਸੰਕੇਤ ਨੇ। ਤੇ ਸ਼ਾਇਦ ਇਹੀ ਸੰਕੇਤ ਕੈਪਟਨ ਅਮਰਿੰਦਰ ਸਿੰਘ ਨੇ ਵੀ ਦੇਖੇ ਨੇ ਕਿ ਅਕਾਲੀ ਦਲ ਇੱਥੋਂ ਯੂ ਟਰਨ ਲੈ ਗਿਆ, ਜਿਹੜਾ ਵਾਪਸੀ ਵੱਲ ਨਿਘਾਰ ਦੇ ਵੱਲ ਅਕਾਲੀ ਦਲ ਜਾ ਰਿਹਾ ਸੀ, ਉਹ ਹੁਣ ਉਭਾਰ ਦੇ ਵੱਲ ਹੋ ਤੁਰੂਗਾ। ਤੇ ਕੈਪਟਨ ਅਮਰਿੰਦਰ ਨੇ ਬੇਹੱਦ ਸੋਚ ਸਮਝ ਕੇ ਇਹ ਬਿਆਨ ਦਿੱਤਾ, ਜਿਸ ਤੇ ਸ਼ਾਇਦ ਬੀਜੇਪੀ ਨੂੰ ਅਮਲ ਵੀ ਕਰਨਾ ਪਊਗਾ, ਕਿਉਂਕਿ ਜੇਕਰ ਇਸ ਵੇਲੇ ਵੀ ਬੀਜੇਪੀ ਸੋਚਦੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇੱਕ ਮੰਝੇ ਹੋਏ ਸਿਆਸਤਦਾਨ ਨੇ, ਉਹਨਾਂ ਨੇ ਬਹੁਤ ਸਾਰੀਆਂ ਇਲੈਕਸ਼ਨਾਂ ਦੇਖੀਆਂ ਨੇ, ਦੋ ਵਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈ, ਦੋ ਵਾਰ ਉਹ ਖੁਦ ਮੁੱਖ ਮੰਤਰੀ ਬਣੇ। ਤਾਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੀ ਰਾਜਨੀਤੀ ਦੀ ਨਬਜ਼ ਨੂੰ ਚੰਗੇ ਤਰੀਕੇ ਦੇ ਨਾਲ ਸਮਝਦੇ ਨੇ। ਇਸ ਕਰਕੇ ਕੈਪਟਨ ਅਮਰਿੰਦਰ ਨੇ ਇਹ ਕਿਹਾ ਕਿ ਬੀਜੇਪੀ ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਊਗਾ। ਪਰ ਸਵਾਲ ਉਹੀ ਆ ਜਾਂਦਾ ਕਿ ਕੀ ਇਸ ਵੇਲੇ ਅਕਾਲੀ ਦਲ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਰਾਜੀ ਹੋਊਗਾ? ਜੇਕਰ ਅਕਾਲੀ ਦਲ ਦੇ ਕੁਝ ਅੰਦਰਲੇ ਲੀਡਰਾਂ ਦੀ ਗੱਲ ਸੁਣੀਏ ਤਾਂ ਅਕਾਲੀ ਦਲ ਵੀ ਚਾਹੁੰਦਾ ਕਿ ਬੀਜੇਪੀ ਦੇ ਨਾਲ ਸਾਡਾ ਗੱਠਜੋੜ ਦੁਬਾਰੇ ਹੋ ਜੇ, ਕਿਉਂਕਿ ਅਕਾਲੀ ਦਲ ਨੂੰ ਵੀ ਪਤਾ ਹੈ ਕਿ ਜੇ ਵੀਹ ਸੌ ਸਤਾਈ ਦੀ ਇਲੈਕਸ਼ਨ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਹਰਾਉਣਾ ਆ ਤਾਂ ਬੀਜੇਪੀ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਇਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਕੇਂਦਰ ਦੇ ਵਿੱਚ, ਸੈਂਟਰ ਦੇ ਵਿੱਚ ਲਗਾਤਾਰ ਬੀਜੇਪੀ ਦੀ ਸਰਕਾਰ ਹੈ। ਸੋ ਜੇਕਰ ਇੱਥੇ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਸੈਂਟਰ ਤੋਂ ਪੰਜਾਬ ਦੇ ਲਈ ਬਹੁਤ ਸਾਰੇ ਫੰਡ ਅਰੇਂਜ ਕੀਤੇ ਜਾ ਸਕਦੇ ਨੇ। ਸੋ ਇਸ ਗੱਲ ਨੂੰ ਕੈਪਟਨ ਅਮਰਿੰਦਰ ਸਿੰਘ ਭਲੀ ਭਾਂਤੀ ਸਮਝਦੇ ਨੇ। ਪਰ ਹੁਣ ਗੱਲ ਇਹ ਹੈ ਕਿ ਦੋਨਾਂ ਹਾਈ ਕਮਾਨਾਂ ਤੇ ਹੈ, ਬੀਜੇਪੀ ਅਮਿਤ ਸ਼ਾਹ ਕੀ ਸੋਚਦੇ ਨੇ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਸੋਚਦੇ ਨੇ ਜਾਂ ਜੇਪੀ ਨੱਡਾ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ ਉਹ ਕੀ ਸੋਚਦੇ ਨੇ, ਉਹਨਾਂ ਤੇ ਇਹ ਗੱਲ ਡਿਪੈਂਡ ਕਰਦੀ ਹੈ। ਸੋ ਦੇਖਣਾ ਇਹੀ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਮੰਨਿਆ ਜਾ ਰਿਹਾ ਕਿ ਦੋਨੋਂ ਪਾਰਟੀਆਂ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਇਕੱਠੀਆਂ ਹੋ ਜਾਣਗੀਆਂ, ਤਾਂ ਉਸੇ ਉਸੇ ਤਰਫ ਦੇ ਵੱਲ ਇਸ ਤਰੀਕੇ ਦੇ ਨਾਲ ਹੁਣ ਬੀਜੇਪੀ ਦੇ ਵੱਡੇ ਆਗੂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ। ਦੇਖਣਾ ਇਹ ਹੈ ਕਿ ਕੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਕੱਚ ਰਹਿ ਗਈ ਸਮਝੌਤੇ ਵਾਲੀ ਜਾਂ ਦੁਬਾਰਾ ਤੋਂ ਗੱਠਜੋੜ ਵਾਲੀ, ਕਿ ਕੀ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੀ ਹੋ ਜਾਊਗੀ, ਕਿ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਤੇ ਅਕਾਲੀ ਦਲ ਦੇ ਵਿਚਕਾਰ ਇੱਕ ਕੜੀ ਬਣਨਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਰਿਸ਼ਤੇ ਨੇ ਉਹ ਉਹ ਕਾਫੀ ਜ਼ਿਆਦਾ ਨੇੜਤਾ ਵਾਲੇ ਰਹੇ ਨੇ। ਬੇਸ਼ੱਕ ਪੰਜਾਬ ਦੇ ਵਿੱਚ ਉਹ ਆਪੋਜੀਟ ਪਾਰਟੀਆਂ ਨੂੰ ਹੈੱਡ ਕਰਦੇ ਰਹੇ ਨੇ, ਪਰ ਉਹਨਾਂ ਦੇ ਜਿਹੜੇ ਪਰਿਵਾਰਕ ਰਿਸ਼ਤੇ ਜਾਂ ਉਹਨਾਂ ਦੇ ਆਪਸੀ ਰਿਸ਼ਤੇ ਨੇ ਉਹ ਬੜੇ ਚੰਗੇ ਰਹੇ ਨੇ। ਸੋ ਇਹ ਤਾਂ ਕੈਪਟਨ ਅਮਰਿੰਦਰ ਨੇ ਬੀਜੇਪੀ ਦੇ ਗੱਠਜੋੜ ਦੇ ਬਾਰੇ ਇਹ ਬਿਆਨ ਦਿੱਤਾ, ਉਸ ਬਾਰੇ ਗੱਲ ਸੀ। ਪਰ ਨਾਲ ਹੀ ਕੈਪਟਨ ਅਮਰਿੰਦਰ ਨੇ ਇੱਕ ਹੋਰ ਵੀ ਗੱਲ ਕਹਿ ਕੇ ਸਭ ਨੂੰ ਹੈਰਾਨ ਕੀਤਾ।
ਉਹ ਇਹ ਦਾਅਵਾ ਸੀ ਕਿ ਕੈਪਟਨ ਅਮਰਿੰਦਰ ਨੇ ਕਿਹਾ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੀ ਸਰਕਾਰ ਕਾਂਗਰਸ ਦੀ ਪੰਜਾਬ ਦੇ ਵਿੱਚ ਬਣੀ ਤਾਂ ਇੱਕ ਸਾਲ ਬਾਅਦ ਹੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇਹ ਸਾਲ ਤਾਂ ਨਹੀਂ ਦੱਸਿਆ, ਕਿਉਂਕਿ ਹੁਣ ਮੀਡੀਆ ਰਿਪੋਰਟਾਂ ਦੇ ਹਿਸਾਬ ਦੇ ਨਾਲ ਜੇਕਰ ਇਹ ਇਸ ਗੱਲ ਦਾ ਜ਼ਿਕਰ ਕੱਢ ਕੇ ਦੇਖੀਏ ਤਾਂ ਉਹ ਦੋ ਹਜ਼ਾਰ ਅਠਾਰਾਂ ਦਾ ਹੀ ਸਮਾਂ ਯਾਦ ਆਉਂਦਾ। ਕੈਪਟਨ ਨੇ ਇਹ ਕਿਹਾ ਕਿ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਕਿ ਤੁਹਾਡੀ ਵਜ਼ਾਰਤ ਦੇ ਵਿੱਚੋਂ ਇੱਕ ਮੰਤਰੀ ਹੈ ਜਿਸ ਤੇ ਕੁਝ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਤੁਸੀਂ ਉਸ ਮੰਤਰੀ ਨੂੰ ਆਪਣੇ ਮੰਤਰੀ ਮੰਡਲ ਦੇ ਵਿੱਚੋਂ ਕੱਢ ਦਿਓ। ਕੈਪਟਨ ਕਹਿੰਦੇ ਕਿ ਮੈਂ ਕਿਹਾ ਕਿ ਇਹ ਮੀਡੀਆ ਰਿਪੋਰਟਾਂ ਦੇ ਅਨੁਸਾਰ ਰਾਹੁਲ ਗਾਂਧੀ ਨਾ ਸੋਚਣ ਤੇ ਕਿਉਂਕਿ ਐਡੀ ਗੱਲ ਨਹੀਂ ਹੈ। ਕੈਪਟਨ ਕਹਿੰਦੇ ਕਿ ਮੈਂ ਕੁਝ ਦਿਨ ਤੱਕ ਇਸ ਤੇ ਕੋਈ ਫੈਸਲਾ ਨਹੀਂ ਲਿਆ ਤਾਂ ਮੈਨੂੰ ਦੁਬਾਰਾ ਤੋਂ ਰਾਹੁਲ ਗਾਂਧੀ ਕਹਿੰਦੇ ਨੇ ਕਿ ਤੁਸੀਂ ਇਸ ਬਾਰੇ ਕੁਝ ਨਹੀਂ ਕੀਤਾ, ਜੇਕਰ ਤੁਸੀਂ ਇਸ ਮੰਤਰੀ ਨੂੰ ਬਾਹਰ ਨਹੀਂ ਕੱਢਦੇ, ਸ਼ੈਕ ਨਹੀਂ ਕਰਦੇ, ਤਾਂ ਫਿਰ ਮੈਂ ਟਵਿੱਟਰ ਤੇ ਟਵੀਟ ਕਰਕੇ ਕਹਿ ਦੂੰਗਾ ਕਿ ਕਾਂਗਰਸ ਇਸ ਪੰਜਾਬ ਦੇ ਮੰਤਰੀ ਨੂੰ ਬਾਹਰ ਕਰਦੀ ਹੈ ਜਾਂ ਮੰਤਰੀ ਮੰਡਲ ਤੋਂ ਬਾਹਰ ਦਾ ਰਸਤਾ ਦਿਖਾਉਂਦੀ ਹੈ। ਕੈਪਟਨ ਕਹਿੰਦੇ ਕਿ ਫਿਰ ਇਸ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਰਾਹੁਲ ਗਾਂਧੀ ਅੜ ਗਏ ਨੇ, ਹੁਣ ਉਹਨਾਂ ਨੇ ਮੰਨਣਾ ਨਹੀਂ, ਤਾਂ ਕਹਿੰਦੇ ਕਿ ਮੈਂ ਉਸ ਮੰਤਰੀ ਨੂੰ ਬਾਹਰ ਕੱਢਣ ਦੀ ਬਜਾਏ ਉਸ ਮੰਤਰੀ ਦੇ ਨਾਲ ਬਹਿ ਕੇ ਗੱਲ ਕੀਤੀ, ਉਸ ਨੂੰ ਇਹ ਸਾਰੀ ਡਿਟੇਲ ਦੱਸੀ ਕਿ ਬਈ ਰਾਹੁਲ ਗਾਂਧੀ ਇਸ ਤਰੀਕੇ ਨਾਲ ਚਾਹੁੰਦੇ ਨੇ ਕਿ ਤੁਸੀਂ ਵਜ਼ਾਰਤ ਦੇ ਵਿੱਚ ਨਾ ਰਹੋ। ਤਾਂ ਕੈਪਟਨ ਕਹਿੰਦੇ ਨੇ ਕਿ ਫਿਰ ਉਸ ਮੰਤਰੀ ਨੇ ਬਿਨਾਂ ਦੇਰ ਕੀਤੇ ਆਪਣਾ ਅਸਤੀਫਾ ਮੈਨੂੰ ਸੌਂਪ ਦਿੱਤਾ ਸੀ। ਹੁਣ ਉਹ ਮੰਤਰੀ ਕੌਣ ਸੀ ਜਿਹਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਅਸਤੀਫਾ ਦਿੱਤਾ ਸੀ? ਤਾਂ ਉਹ ਰਾਣਾ ਗੁਰਜੀਤ ਸਿੰਘ ਹੀ ਸੀ। ਤੇ ਰਾਣਾ ਗੁਰਜੀਤ ਸਿੰਘ ਤੇ ਕਾਂਗਰਸ ਦੀ ਸਰਕਾਰ ਬਣਨ ਤੋਂ ਇੱਕ ਸਾਲ ਬਾਅਦ ਹੀ ਕੁਝ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਸੀ, ਕੁਝ ਮੀਡੀਆ ਟਰਾਇਲ ਹੋਇਆ ਸੀ, ਬਹੁਤ ਸਾਰੇ ਅਖਬਾਰਾਂ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਜਿਹੜੀਆਂ ਖਬਰਾਂ ਲੱਗੀਆਂ ਸੀ। ਸੋ ਜੇ ਇਸ ਬਿਆਨ ਨੂੰ ਦੇਖੀਏ ਕੈਪਟਨ ਦੇ ਨੂੰ, ਤਾਂ ਫਿਰ ਇਸ਼ਾਰਾ ਜਿਹੜਾ ਉਹ ਰਾਣਾ ਗੁਰਜੀਤ ਦੇ ਵੱਲ ਹੀ ਚਲਿਆ ਜਾਂਦਾ। ਇੱਕ ਦੂਸਰੇ ਹੋਰ ਆਗੂ ਸੀ ਕੈਪਟਨ ਨਵਜੋਤ ਸਿੰਘ ਸਿੱਧੂ। ਹੁਣ ਲੋਕ ਕਹਿਣਗੇ ਕਿ ਨਵਜੋਤ ਸਿੰਘ ਸਿੱਧੂ ਨੇ ਵੀ ਇਸ ਤਰੀਕੇ ਨਾਲ ਹੀ ਛੱਡੀ ਸੀ ਵਜ਼ਾਰਤ, ਤਾਂ ਉਹ ਦੂਸਰੇ ਤਰੀਕੇ ਦੇ ਨਾਲ ਸੀ। ਇੱਕ ਉਹ ਕਾਫੀ ਲੇਟ ਸਮਾਂ ਸੀ। ਨਵਜੋਤ ਸਿੰਘ ਸਿੱਧੂ ਨੂੰ ਬਿਜਲੀ ਵਿਭਾਗ ਦਾ ਮੰਤਰਾਲੇ ਦਿੱਤਾ ਗਿਆ ਸੀ ਕੈਪਟਨ ਅਮਰਿੰਦਰ ਵੱਲੋਂ, ਪਰ ਨਵਜੋਤ ਸਿੰਘ ਸਿੱਧੂ ਨੇ ਉਸ ਵਿਭਾਗ ਨੂੰ ਐਕਸੈਪਟ ਨਹੀਂ ਕੀਤਾ ਸੀ, ਜਾਂ ਉਸ ਮੰਤ ਜਿਹੜਾ ਵਿਭਾਗ ਹੈ ਉਸ ਦੇ ਮੰਤਰੀ ਨਵਜੋਤ ਸਿੰਘ ਸਿੱਧੂ ਖੁਦ ਹੀ ਨਹੀਂ ਬਣੇ ਸੀ, ਇੱਕ ਪਾਸੇ ਉਹ ਰਹਿ ਗਏ ਸੀ, ਪਿੱਛੇ ਹਟ ਗਏ ਸੀ, ਤੇ ਫਿਰ ਉਸ ਤੋਂ ਬਾਅਦ ਜਿਹੜਾ ਉਹ ਵਿਭਾਗ ਹੈ ਕਿਸੇ ਹੋਰ ਨੂੰ ਦੇ ਦਿੱਤਾ ਗਿਆ ਸੀ। ਸੋ ਸਿੱਧੂ ਦੇ ਉੱਤੇ ਇਹ ਗੱਲ ਨਹੀਂ ਜਾਪਦੀ ਜੁੜਦੀ ਜਿੰਨੀ ਗੱਲ ਰਾਣਾ ਗੁਰਜੀਤ ਦੇ ਉੱਤੇ ਜੁੜਦੀ ਹੈ। ਤੇ ਹੁਣ ਕੈਪਟਨ ਅਮਰਿੰਦਰ ਇਸ ਗੱਲ ਨੂੰ ਲੈ ਕੇ ਕਿਉਂ ਆਏ ਨੇ, ਇਸ ਬਾਰੇ ਵੀ ਸੋਚਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਐਸੇ ਕਾਂਗਰਸ ਦੇ ਪੁਰਾਣੇ ਆਗੂ ਜਿਨ੍ਹਾਂ ਦੀ ਕੈਪਟਨ ਅਮਰਿੰਦਰ ਦੇ ਨਾਲ ਨੇੜਤਾ ਰਹੀ, ਚਾਹੇ ਉਹ ਰਾਣਾ ਗੁਰਮੀਤ ਸੋਢੀ ਹੋਣ ਜਾਂ ਫਿਰ ਸੁਨੀਲ ਜਾਖੜ ਹੋਣ ਜਾਂ ਫਿਰ ਹੋਰ ਬਹੁਤ ਸਾਰੇ ਆਗੂ ਹੋਣ, ਉਹ ਆਲਰੇਡੀ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜਾ ਚੁੱਕੇ ਨੇ ਤੇ ਕੈਪਟਨ ਅਮਰਿੰਦਰ ਵੀ ਬੀਜੇਪੀ ਦੇ ਵਿੱਚ ਨੇ। ਰਾਣਾ ਗੁਰਜੀਤ ਸਟਿਲ ਕਾਂਗਰਸ ਦੇ ਵਿੱਚ ਨੇ, ਸਟਿਲ ਉਹ ਕਾਂਗਰਸ ਦੇ ਜਿਹੜੇ ਉੱਥੋਂ ਵਿਧਾਇਕ ਨੇ, ਕਪੂਰਥਲਾ ਨੂੰ ਰਿਪਰੈਜ਼ੈਂਟ ਕਰਦੇ ਨੇ। ਤੇ ਕਿਤੇ ਇਹ ਤਾਂ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਹੋਣ ਕਿ ਰਾਣਾ ਗੁਰਜੀਤ ਨੂੰ ਵੀ ਹੁਣ ਬੀਜੇਪੀ ਦੇ ਵਿੱਚ ਲਿਆਂਦਾ ਜਾਏ, ਕਿਉਂਕਿ ਰਾਣਾ ਗੁਰਜੀਤ ਦਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਾਂ ਫਿਰ ਕਪੂਰਥਲਾ ਦੀ ਪੋਲਿਟਿਕਸ ਦੇ ਵਿੱਚ ਕਾਫੀ ਵੱਡਾ ਆਧਾਰ ਹੈ। ਲਗਾਤਾਰ ਉਹ ਜਿੱਤ ਜਾਂਦੇ ਨੇ ਕਿਸੇ ਵੀ ਤਰੀਕੇ ਦੇ ਨਾਲ। ਪਿਛਲੀ ਇਲੈਕਸ਼ਨ ਦੇ ਵਿੱਚ ਤਾਂ ਉਹਨਾਂ ਨੇ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਆਜ਼ਾਦ ਖੜਾ ਕੇ ਵੀ ਜਿਤਾ ਦਿੱਤਾ ਸੀ। ਸੋ ਇਸ ਕਰਕੇ ਕਿਤੇ ਇਹ ਤਾਂ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ ਹੈ ਕਿ ਰਾਣਾ ਗੁਰਜੀਤ ਦੇ ਵਿੱਚ ਅੱਜ ਵੀ ਉਹੀ ਸਪਾਰਕ ਮੌਜੂਦ ਹੈ, ਤੇ ਜੇ ਇਹ ਗੱਲ ਬਾਹਰ ਆਉਂਦੀ ਹੈ ਤਾਂ ਰਾਣਾ ਗੁਰਜੀਤ ਇਹ ਇਸ ਗੱਲ ਨੂੰ ਸੋਚਣਗੇ ਕਿ ਰਾਹੁਲ ਗਾਂਧੀ ਕਿਸੇ ਵੇਲੇ ਉਹਨਾਂ ਦੇ ਉਲਟ ਸੀ, ਤੇ ਹੋ ਸਕਦਾ ਕਿ ਰਾਣਾ ਗੁਰਜੀਤ ਇਸ ਗੱਲ ਦਾ ਥੋੜਾ ਜਿਹਾ ਵਿਰੋਧ ਕਰਦੇ ਤਾਂ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਆ ਜਾਣ। ਜੇਕਰ ਕੈਪਟਨ ਇਸ ਤਰੀਕੇ ਦੇ ਨਾਲ ਸੋਚਦੇ ਨੇ ਤਾਂ ਫਿਰ ਵਾਕਈ ਕੈਪਟਨ ਅਮਰਿੰਦਰ ਨੇ ਜਿਹੜਾ ਇਹ ਬਿਆਨ ਦਿੱਤਾ ਉਹ ਕੈਪਟਨ ਅਮਰਿੰਦਰ ਜਾਂ ਫਿਰ ਬੀਜੇਪੀ ਦੇ ਪੱਖ ਦੇ ਵਿੱਚ ਜਾ ਸਕਦਾ। ਪਰ ਗੱਲ ਇਹ ਹੈ ਕਿ ਰਾਣਾ ਗੁਰਜੀਤ ਤਾਂ ਜੇਕਰ ਇਹ ਉਹੀ ਨੇ ਜਿਸ ਤੇ ਇਹ ਸਾਰੇ ਨਿਸ਼ਾਨ ਜਾ ਰਹੇ ਨੇ ਕਿ ਦੋ ਹਜ਼ਾਰ ਅਠਾਈ ਦੇ ਵਿੱਚ ਤਾਂ ਰਾਣਾ ਗੁਰਜੀਤ ਸਿੰਘ ਨੇ ਹੀ ਅਸਤੀਫਾ ਦਿੱਤਾ ਸੀ, ਤਾਂ ਇਹ ਤਾਂ ਗੱਲਾਂ ਰਾਣਾ ਗੁਰਜੀਤ ਨੂੰ ਪਹਿਲਾਂ ਹੀ ਪਤਾ ਸੀ। ਜੇ ਰਾਣਾ ਗੁਰਜੀਤ ਨੇ ਕਾਂਗਰਸ ਛੱਡਣੀ ਹੁੰਦੀ ਤਾਂ ਉਹ ਸ਼ਾਇਦ ਹੁਣ ਤੱਕ ਛੱਡ ਚੁੱਕੇ ਹੁੰਦੇ। ਪਰ ਕੈਪਟਨ ਅਮਰਿੰਦਰ ਸਿੰਘ ਇਸ ਗੱਲ ਨੂੰ ਹੁਣ ਕਿਉਂ ਲੈ ਕੇ ਆਏ, ਇਹਦੇ ਪਿੱਛੇ ਥੋੜਾ ਸੋਚਣਾ ਪਊਗਾ। ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਕਲੀਅਰ ਹੋ ਜਾਣਗੀਆਂ। ਪਰ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਦੋ ਬਿਆਨ ਦਿੱਤੇ ਨੇ, ਖਾਸ ਕਰਕੇ ਅਕਾਲੀ ਦਲ ਦੇ ਨਾਲ ਬੀਜੇਪੀ ਦੇ ਗੱਠਜੋੜ ਦੇ ਬਾਰੇ, ਤਾਂ ਇਸ ਗੱਲ ਨੂੰ ਦੇਖ ਕੇ ਇਹੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਸੀਰੀਅਸ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ, ਸੀਰੀਅਸ ਨੇ ਕਿ ਕਿਸ ਤਰੀਕੇ ਨਾਲ ਬੀਜੇਪੀ ਪੰਜਾਬ ਦੇ ਵਿੱਚ ਮੁੜ ਵਾਪਸੀ ਕਰੇ, ਮੁੜ ਸਰਕਾਰ ਬਣਾਵੇ। ਪਰ ਕੈਪਟਨ ਅਮਰਿੰਦਰ ਇਹ ਕਹਿ ਰਹੇ ਨੇ ਕਿ ਜੇਕਰ ਬੀਜੇਪੀ ਨੇ ਸਰਕਾਰ ਬਣਾਉਣੀ ਆ ਤਾਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਜਾਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਅਕਾਲੀ ਦਲ ਦੇ ਗੱਠਜੋੜ ਦੇ ਨਾਲ ਹੀ ਲੜੇ ਤਾਂ ਸਰਕਾਰ ਬਣ ਜੂਗੀ। ਕੈਪਟਨ ਇਹ ਵੀ ਕਹਿ ਰਹੇ ਨੇ ਕਿ ਜੇਕਰ ਨਹੀਂ ਬੀਜੇਪੀ ਗੱਠਜੋੜ ਕਰਦੀ ਅਕਾਲੀ ਦਲ ਦੇ ਨਾਲ ਤਾਂ ਦੋ ਤਿੰਨ ਇਲੈਕਸ਼ਨਾਂ ਲੱਗਣਗੀਆਂ ਬੀਜੇਪੀ ਨੂੰ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਪਣਾ ਕੈਡਟ ਕੈਡਰ ਹੈ ਜਿਹੜਾ ਉਹਨੂੰ ਸਥਾਪਿਤ ਕਰਨ ਦੀਆਂ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਵੀ ਜਾਣਦੇ ਹਾਂ ਕਿ ਉਸ ਤਰੀਕੇ ਦਾ ਕੈਡਟ ਕੈਡਰ ਹੈ ਜਿਹੜਾ ਉਹ ਬੀਜੇਪੀ ਦਾ ਹਾਲੇ ਤੱਕ ਵੀ ਨਹੀਂ ਹੈ, ਜਿਸ ਤਰੀਕੇ ਦਾ ਕੈਡਟ ਕੈਡਰ ਅਕਾਲੀ ਦਲ ਦਾ ਤੇ ਜਿਸ ਤਰੀਕੇ ਦਾ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਦਾ। ਸੋ ਦੇਖਣਾ ਇਹ ਹੈ ਕਿ ਬੀਜੇਪੀ ਦੀ ਜਿਹੜੀ ਹਾਈ ਕਮਾਨ ਹੈ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਨੂੰ ਕਿੰਨਾ ਕੁ ਸੀਰੀਅਸ ਲੈਂਦੀ ਹੈ।